ਫਰੀਦਕੋਟ ਦੇ ਕਸਬਾ ਸਾਦਿਕ ਨੇੜੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ। ਇੱਥੇ ਦੋ ਮੋਟਰਸਾਈਕਲਾਂ ਤੇ ਆਏ ਲੁਟੇਰਿਆਂ ਨੇ ਇੱਕ ਕਾਰ ਸਵਾਰ ਤੋਂ ਕਰੀਬ 6 ਲੱਖ ਰੁਪਏ ਲੁੱਟੇ ਨੇ। ਪੀੜਤ ਵਿਕਾਸ ਬਜਾਜ ਜਦੋਂ ਰਾਤ ਨੂੰ ਆਪਣੀ ਕਾਰ ਤੇ ਜਾ ਰਿਹਾ ਸੀ ਤਾਂ ਅਚਾਨਕ ਮੋਟਰਸਾਈਕਲ ਸਵਾਰਾਂ ਨੇ ਹਮਲਾ ਕਰਕੇ ਪੈਸਿਆਂ ਦਾ ਬੈਗ ਖੋਹ ਲਿਆ ਅਤੇ ਫਰਾਰ ਹੋ ਗਏ।
ਅਜੇ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੇਸ ਰਜਿਸਟਰ ਕੀਤਾ ਗਿਆ। ਵਿਕਾਸ ਨਾਂ ਦਾ ਇੱਕ ਵਿਅਕਤੀ ਆ, ਇਹ ਆਪਣੇ ਫਾਦਰ ਸਾਹਿਬ ਨੂੰ ਲੈਣ ਜਾ ਰਿਹਾ ਸੀ, ਦਾ ਆੜ੍ਹਤ ਦਾ ਪੈਸਟੀਸਾਈਡ ਦਾ ਕੰਮ ਹੈ ਤੇ ਇਹਨੇ ਆਪਣੀ ਕੰਪਲੇਂਟ ਕੀਤੀ ਵੀ ਮੈਂ ਜਦੋਂ ਕਾਰ ਤੇ ਜਾ ਰਿਹਾ ਸੀਗਾ ਤਾਂ ਕਿਸੇ ਨੇ ਜਿਹੜਾ ਪੱਥਰ ਪੁੱਥਰ ਮਾਰ ਕੇ ਜਿਹੜਾ ਇਹਨੂੰ ਰੋਕ ਲਿਆ, ਰੁਕ ਗਿਆ ਜੀ ਤੇ ਮੇਰੇ ਕਹਿੰਦਾ ਪੈਸੇ ਕਾਰ 'ਚੋਂ ਚੱਕ ਕੇ ਭੱਜ ਗਏ। ਤਾਂ ਹੁਣ ਪੜਤਾਲ ਕਰ ਰਹੇ ਹਾਂ ਜੀ, ਨੈਕਸਟ ਜੋ ਇਨਵੈਸਟੀਗੇਸ਼ਨ ਚੱਲ ਰਿਹਾ ਸਾਹਮਣੇ।
ਕਿੰਨੀ ਅਮਾਉਂਟ ਕਿੰਨੀ ਸੀਗੀ ਜੀ?
ਇਹ ਜੀ 580 90 ਦੇ ਕਰੀਬ ਦੱਸ ਰਹੇ ਜੀ, ਕੁਝ ਕਮੇਟੀਆਂ ਦੇ, ਕੁਝ ਕਹਿੰਦੇ ਸਾਡੇ ਆੜ੍ਹਤ ਦੇ ਆ।
ਆੜ੍ਹਤ ਦਾ ਕੰਮ ਕਰਦੇ ਸੀ ਦੋਨੋਂ?
ਹਾਂਜੀ, ਪੈਸਟੀਸਾਈਡ ਦਾ ਤੇ ਆੜ੍ਹਤ ਦਾ ਕੰਮ ਹੈ।
ਕਾਹਦਾ ਕੰਮ ਕਰਦੇ ਸੀਗੇ?
ਤਕਰੀਬਨ 9:30 ਵਜੇ ਮੈਂ ਦੁਕਾਨ ਵਧਾ ਕੇ ਗਿਆ ਜੀ ਤੇ ਆਪਦਾ ਜਿਹੜਾ ਸਾਰਾ ਕੁਝ ਸਮਾਨ ਸੀਗਾ ਮੇਰਾ, ਕੋਈ ਦੁਕਾਨ ਦਾ ਲੈਪਟਾਪ ਵਗੈਰਾ ਸੀਗਾ ਜਾਂ ਹੋਰ ਨਗਦੀ ਸੀਗੀ, ਉਹ ਕਿੱਟ 'ਚ ਆਪਦਾ ਸਾਰਾ ਸਮਾਨ ਰੋਜ਼ ਦੀ ਤਰ੍ਹਾਂ ਮੈਂ ਉਵੇਂ ਹੀ ਪਾ ਕੇ ਤੇ ਇੱਥੋਂ ਮੈਂ ਜਾਂਦਾ।
ਹੂੰ। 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 ਹੂੰ।
ਉਹ ਤੋਂ ਬਾਅਦ ਘਰੇ ਆ ਕੋਈ ਚਾਹ ਪਾਣੀ ਪੂਣੀ ਜਾਂ ਲੱਸੀ ਲੁੱਸੀ ਪੀ ਕੇ ਉਹ ਤੋਂ ਬਾਅਦ ਮੈਂ ਮੰਡੀ 'ਚ ਪਾਪਾ ਨੂੰ ਲੈਣ ਜਾਂਦਾ ਹੁੰਦਾ ਰੋਜ਼, ਤੇ ਉਵੇਂ ਹੀ ਰੋਜ਼ ਰੂਟੀਨ ਦੇ ਮੁਤਾਬਕ ਹੀ ਗਿਆ ਜੀ ਜਨਸਾ ਮੰਡੀ 'ਚ।
ਹੂੰ। ਅੱਛਾ ਜੀ। ਜਨਸਾ ਮੰਡੀ 'ਚ? ਹਾਂਜੀ।
ਤੇ ਘੁੱਦੂ ਵਾਲੇ ਦੂਰਲੇ ਪਾਸੇ ਪਿਛਲੇ ਪਾਸੋਂ ਕੋਈ ਬੰਦੇ ਆਏ ਮੋਟਰਸਾਈਕਲਾਂ 'ਤੇ, ਉਹਨਾਂ ਨੇ ਪੱਥਰ ਮਾਰੇ ਸ਼ੀਸ਼ੇ ਦੇ ਵਿੱਚ।
ਹੂੰ। ਕਿੰਨੇ ਜਾਣੇ ਸੀ ਮੋਟਰਸਾਈਕਲਾਂ 'ਤੇ?
ਦੋ ਮੋਟਰਸਾਈਕਲ ਤਾਂ ਹੈਗੇ ਸੀਗੇ ਜੀ, ਚਾਰ ਬੰਦੇ ਪੰਜ ਬੰਦੇ ਹੈਗੇ ਸੀਗੇ।
ਅੱਛਾ। ਅੱਛਾ ਜੀ।
ਪੱਥਰ ਮਾਰਿਆ ਤੇ ਉਹਨਾਂ ਨੇ ਮੇਰੀ ਕਾਰ ਦਾ ਬੈਲੈਂਸ ਵਿਗੜ ਗਿਆ ਤੇ ਸਾਈਡ 'ਤੇ ਜਦੋਂ ਟਰਨ ਹੋਈ ਕਾਰ ਤੇ ਬ੍ਰੇਕ ਲਾਈ ਮੈਂ, ਉਹਨਾਂ ਨੇ ਮੇਰੇ ਵਾਲ ਫੜੇ ਤੇ ਰਿਵਾਲਵਰ ਦਿਖਾਇਆ ਮੈਨੂੰ ਤੇ ਧਮਕੀ ਦਿੱਤੀ ਮੈਨੂੰ ਉਹਨਾਂ ਨੇ ਤੇ ਪਿੱਛੋਂ ਮੇਰੀ ਕਿੱਟ ਪਈ ਸੀ, ਕਿੱਟ ਕੱਢ ਕੇ ਲੈ ਗਏ ਕਾਰ ਤੋਂ।
ਹੂੰ। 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 ਅੱਛਾ।
ਤੇ
ਕਿੰਨੇ ਕੁ ਕੀ ਸਮਾਨ ਸੀ ਕਿੱਟ ਦੇ ਵਿੱਚ?
ਸਮਾਨ ਮੇਰਾ ਲੈਪਟਾਪ ਸੀਗਾ ਜੀ ਤੇ ਨਗਦੀ ਸੀਗੀ।
ਹੂੰ। ਕਿੰਨੇ ਕੁ ਪੈਸਿਆਂ ਦੀ ਨਕਦੀ ਸੀਗੀ?
ਨਗਦੀ 6 ਲੱਖ ਦੀ ਸੀ ਕੈਸ਼ ਸੀ।
6 ਲੱਖ ਰੁਪਏ ਕੈਸ਼ ਸੀਗਾ? ਹੂੰ।